Mukerian 'ਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ 'ਚ ਸਰਬਜੋਤ ਸਿੰਘ ਸਾਬੀ ਦੀ ਮੁੱਖ ਅਗਵਾਈ ਹੇਠ ਵੱਖ-ਵੱਖ ਪਿੰਡਾਂ ਤੇ ਕਸਬਿਆਂ 'ਚ ਲੋਕਾਂ ਨੂੰ ਜਾਗਰੂਕ ਕਰਨ ਲਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਬਜੋਤ ਸਿੰਘ ਸਾਬੀ ਨੇ ਕਿਹਾ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਨੂੰ ਲੋਕਾਂ ਵੱਲੋਂ ਭਾਰੀ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ Mukerian ਦੇ ਵੱਖ-ਵੱਖ ਪਿੰਡਾਂ 'ਚ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਜੇਕਰ ਅੱਜ ਗੱਲ ਕਰੀਏ ਤਾਂ ਸਹੋਰਾ, ਡਡਿਆਲ, ਖਿਜਰਪੁਰ, ਕੁੱਲੀਆਂ, ਲੁਬਾਣਾ, ਧਾਮੀਆਂ, ਚਨੌਰ, ਮੰਝਪੁਰ, ਪੁਰਾਣਾ ਭੰਗਾਲਾ, ਖਿੱਚੀਆਂ, ਟਾਂਡਾ ਰਾਮਸਹਾਇ, ਧਨੋਆ, ਚੱਕ ਅੱਲਾ ਬਖਸ਼ ਵਿੱਚ ਲੋਕਾਂ ਦਾ ਭਾਰੀ ਸਮਰਥਨ ਮਿਲਿਆ। ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਤੀ ਲੋਕਾਂ ਦਾ ਪਿਆਰ ਵੱਧਦਾ ਹੀ ਜਾ ਰਿਹਾ ਤੇ ਜਿਹੜੀਆਂ ਲੋਕਾਂ ਦੇ ਦਿਲਾਂ 'ਚ ਛੋਟੀਆਂ-ਮੋਟੀਆਂ ਗੱਲਾਂ ਸਨ, ਉਹ ਵੀ ਹੁਣ ਦੂਰ ਹੋ ਚੁੱਕੀਆਂ ਹਨ। ਉੱਥੇ ਹੀ ਉਹਨਾਂ ਪਾਰਟੀ ਬਦਲਣ ਵਾਲੇ ਨੇਤਾਵਾਂ ਦੇ ਉੱਤੇ ਨਿਸ਼ਾਨਾ ਲਾਉਂਦਿਆਂ ਕਿਹਾ ਕਿ ਜੋ ਨੇਤਾ ਆਪਣੀ ਪਾਰਟੀ ਬਦਲ ਲੈਂਦੇ ਹਨ, ਉਹਨਾਂ ਦੇ ਕਾਰਨ ਲੋਕਾਂ ਦਾ ਰਾਜਨੀਤੀ ਵਿੱਚ ਭਰੋਸਾ ਘਟਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੋ ਪਾਰਟੀ ਤੁਹਾਨੂੰ ਇੰਨਾ ਮਾਨ ਸਨਮਾਨ ਦੇ ਰਹੀ ਹੈ, ਉੱਥੇ ਹੀ ਰਹਿ ਕੇ ਕੰਮ ਕਰੋ ਤੇ ਲੋਕਾਂ ਦੀ ਸੇਵਾ ਕਰੋ।
ਵਰਕਰਾਂ ਨਾਲ ਮਿਲਣੀ ਕਰ ਰਹੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਜ਼ਿਕਰ ਕਰਾਂਗੇ।
ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਜ਼ਬਰਦਸਤ ਰਿਸਪੌਂਸ ਹੈ।
ਸਿੱਖ ਕੌਮ
ਲਗਾਤਾਰ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਕਾਫਲਾ ਉਹ ਵੱਧਦਾ ਜਾ ਰਿਹਾ।
ਪਿਆਰ ਵੀ ਬਹੁਤ ਕਰਦੀ ਹੈ ਸਾਰੀਆਂ ਕਮੇਟੀ, ਪਰ ਜਦੋਂ ਇਹਨਾਂ ਦੇ ਸਿਰ ਤੇ ਬਣਦੀ ਹੈ,
ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਜਿਹੜਾ ਪ੍ਰੇਮ ਹੈ, ਉਹ ਇਸ ਤਰੀਕੇ ਨਾਲ ਜਿਹੜੀਆਂ ਪੁਰਾਣੀਆਂ ਮਾੜੀਆਂ ਮੋਟੀਆਂ ਲੋਕਾਂ ਦੇ ਮਨਾਂ 'ਚ ਗੱਲਾਂ ਸੀ, ਉਹ ਵੀ ਦੂਰ ਹੋਈਆਂ ਨੇ।
ਬਹੁਤ ਲੋਕਾਂ ਦੇ ਮੱਥੇ ਹੁੰਦੇ।
ਲੋਕਾਂ ਨੇ ਮਨ ਬਣਾ ਲਿਆ ਵੀ ਪੰਜਾਬ ਦੀ ਜੇ ਅਗਵਾਈ ਕਰ ਸਕਦਾ, ਪੰਜਾਬ ਦੀ ਤਰੱਕੀ ਹੋ ਸਕਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਹੋ ਸਕਦੀ ਹੈ।
ਸੋ ਹੁਣ ਤੇ ਬਹੁਤਾ ਕੋਈ ਕਹਿੰਦਾ ਨਾ ਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਬਦਲ ਰਹੇ ਨੇ ਤੇ ਪਾਰਟੀਆਂ ਬਦਲ ਕੇ, ਦਲ ਬਦਲ ਕੇ ਨਵੀਆਂ ਪਾਰਟੀਆਂ 'ਚ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਈ
ਦੇਖੋ ਜੀ, ਮੈਂ ਮੈਂ ਤਾਂ ਗੱਲ ਕਹਿਣੀ ਚਾਹਾਂਗਾ ਵੀ ਇਹ ਜਿਹੜੀ ਦਲ ਬਦਲੀ ਆ, ਲੋਕਾਂ 'ਚ ਇੱਕ ਬੜਾ ਗਲਤ ਮੈਸੇਜ ਆ ਰਿਹਾ, ਪਬਲਿਕ ਪਸੰਦ ਨਹੀਂ ਕਰ ਰਹੀ।
ਮੇਰੀ ਇਸ ਗੱਲ ਤੇ ਸੋਚਣ ਲੱਗ ਗਏ ਬਈ ਕਾਹਦੇ ਵਾਸਤੇ ਖੜੇ ਕੀਤਾ, ਉਹ ਲਿਖਿਆ ਹੀ।
ਲੋਕਾਂ ਦਾ ਰਾਜਨੀਤੀ ਤੋਂ ਵਿਸ਼ਵਾਸ ਉੱਠ ਰਿਹਾ।
ਸੋ ਮੈਂ ਬੇਨਤੀ ਕਰਦਾ,
ਬੀਜੇਪੀ ਦੇ ਲੀਡਰ ਕਾਂਗਰਸ, ਕਾਂਗਰਸ ਦੇ ਆਪ, ਆਪ ਦੇ ਫਿਰ ਉਧਰ, ਮਤਲਬ ਇਹ ਜਿਹੜਾ ਸਿਸਟਮ ਹੈ, ਬਹੁਤ ਗਲਤ ਮੈਸੇਜ ਆ ਰਿਹਾ। ਮੇਰੀ ਤੇ ਬੇਨਤੀ ਹੈ ਵੀ ਜਿੱਥੇ ਤੁਹਾਨੂੰ ਪਾਰਟੀ 'ਚ ਮਾਣ ਸਤਿਕਾਰ ਮਿਲਿਆ, ਉੱਥੇ ਰਹਿ ਕੇ ਆਪਣਾ ਕੰਮ ਕਰੋ।
ਇੱਕ ਇੱਕ ਵੋਟ ਪਹਿਲੀ ਜੂਨ ਉਹ ਮਹੀਨਾ ਬੜਾ ਖਤਰਨਾਕ,
ਇਹ ਦਲ ਬਦਲੂ ਨਹੀਂ ਹੋਣੀ ਚਾਹੀਦੀ।
ਉਹ ਕਿਹੜੇ ਮੁੱਦੇ ਜਿਹੜੇ ਅਕਾਲੀ ਦਲ ਲੋਕਾਂ ਦੀ ਕਚਹਿਰੀ 'ਚ ਲੈ ਕੇ ਆ ਰਿਹਾ?
ਆਪਾਂ ਨੂੰ ਯਾਦ ਕਰਨਾ ਬੜੀ ਸਾਹਿਬ
ਅਕਾਲੀ ਦਲ ਅੱਜ ਪੰਜਾਬ ਦੇ ਵਿੱਚ ਇਸ ਕਰਕੇ ਤਰੱਕੀ ਆ, ਲੋਕਾਂ ਨੂੰ ਯਾਦ ਆ ਰਹੀ ਆ, ਕਿਸਾਨੀ ਮੁੱਦੇ ਆ, ਲੋਕਾਂ ਦੇ ਮੁਲਾਜ਼ਮਾਂ ਦੀ ਗੱਲ ਕਰ ਲਓ, ਪੰਜਾਬ ਦੇ ਗਰੀਬਾਂ ਦੀ ਗੱਲ ਕਰ ਲਓ, ਹਰ ਵਰਗ ਜਿਹੜਾ ਉਹ ਅੱਜ ਮਹਿਸੂਸ ਕਰਦਾ ਵੀ ਸਾਡਾ ਜਿਹੜਾ ਵਿਕਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ।
ਔਰ ਕੱਲੀ ਕੱਲੀ ਵੋਟ ਘਰਾਂ ਚੋਂ ਕੱਢ ਠੰਡਲ ਸਾਹਿਬ ਦੇ ਖਾਤੇ ਮੋਹਰ ਲਾ ਕੇ ਇਹਨਾਂ ਨੂੰ ਕਾਮਯਾਬ ਕਰਨਾ। ਬਹੁਤ ਜ਼ਿਕਰ ਸਨ। ਸੋ ਮੈਂ ਬਹੁਤਾ ਕੋਈ ਨਾ ਕਹਿੰਦਾ ਖਿਮਾ ਦਾ।
ਕੋਈ ਵੀ ਸਕੀਮਾਂ ਨੂੰ ਲਾਗੂ ਉਦੋਂ ਹੋਈਆਂ, ਇਹਨਾਂ ਤੇ ਕਿਤੇ ਕੁਝ ਨਹੀਂ, ਇਹ ਅਸਲ ਮੁੱਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ।